ਬਾਬਾ ਸਾਹਿਬ ਤੁਹਾਡੀ ਸੋਚ ਤੇ।
ਸਾਡਾ ਭਗਵਾਨ ਸਾਡਾ ਭਗਵਾਨ
ਅੰਬੇਦਕਰ ਮਹਾਨ। ਅੰਬੇਦਕਰ ਮਹਾਨ। ਸਾਡਾ ਭਗਵਾਨ ਅੰਬੇਦਕਰ ਮਹਾਨ। ਸਾਡਾ ਭਗਵਾਨ ਅੰਬੇਦਕਰ ਮਹਾਨ। ਸਾਡਾ ਭਗਵਾਨ ਅੰਬੇਦਕਰ ਮਹਾਨ।
ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਮਾਨਨੀय ਬਾਬਾ ਸਾਹਿਬ ਅੰਬੇਡਕਰ ਜੀ, ਭਾਰਤ ਰਤਨ, ਸੰਵਿਧਾਨ ਨਿਰਮਾਤਾ, ਨਾਰੀ ਜਾਤੀ ਦੇ ਮੁਕਤੀਦਾਤਾ, ਸਿੰਬਲ ਆਫ ਨੌਲੇਜ, ਉਹਨਾਂ ਦੇ ਸੰਬੰਧ ਵਿੱਚ ਜਿਹੜੀ ਟਿੱਪਣੀ ਸੰਸਦ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਤੇ ਭਾਜਪਾ ਦੇ ਉੱਘੇ ਨੇਤਾ ਅਮਿਤ ਸ਼ਾਹ ਨੇ ਇਸ ਤਰੀਕੇ ਨਾਲ ਕੀਤੀ ਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਵੇਂ ਉਹਨੇ ਬਿਲਕੁਲ ਉਹਨਾਂ ਦੇ ਨਾਂ ਦਾ ਘਾਣ ਕੀਤਾ ਹੋਵੇ। ਉਸਨੇ ਜਿਹੜੀ ਗੱਲ ਕਹੀ ਆ ਸੰਸਦ ਵਿੱਚ ਕਿ ਮੈਂ ਦੇਖ ਰਿਹਾ ਇੱਕ ਫੈਸ਼ਨ ਹੋ ਗਿਆ ਕਿ ਹਰ ਬੰਦਾ ਅੰਬੇਡਕਰ, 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 ਅੰਬੇਡਕਰ ਬੋਲ ਰਿਹਾ, ਤੇ ਇੰਨੀ ਵਾਰੀ ਕਹਿੰਦਾ ਵੀ ਅਗਰ ਭਗਵਾਨ ਦਾ ਨਾਮ ਲਿਆ ਹੁੰਦਾ ਤੇ ਸੱਤ ਵਾਰ ਸਵਰਗ ਉਹਨੂੰ ਬੰਦੇ ਨੂੰ ਮਿਲ ਜਾਂਦਾ, ਸੱਤ ਜਨਮ ਉਹਨੂੰ ਸਵਰਗ ਮਿਲ ਜਾਂਦਾ। ਸਾਥੀਓ, ਮੈਂ ਦੱਸਣਾ ਚਾਹਨਾ ਕਿ ਇਹ ਲੋਕ ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰੀਨਿਰਵਾਣ ਦਿਵਸ ਆਂਦਾ, ਉਹਨਾਂ ਦਾ ਜਨਮ ਦਿਨ ਆਂਦਾ, ਤੇ ਇਹ ਲੋਕ ਅੱਗੇ ਵੱਧ ਕੇ ਉਹਨਾਂ ਦੀਆਂ ਮੂਰਤੀਆਂ ਲਾ ਕੇ ਇਹ ਜਿਹੜੀ ਪੂਜਾ ਕਰਦੇ ਆ, it means ਕਿ ਇਹ ਕੋਈ ਉਹਨਾਂ ਦੀ ਪੂਜਾ ਦਿਲ ਤੋਂ ਨਹੀਂ ਕਰਦੇ। ਅਗਰ ਇਹ ਲੋਕ ਅੱਜ ਜਿਹੜੀ ਚਾਰ ਸੌ ਕੇ ਪਾਰ ਵਾਲਾ ਇਹਨਾਂ ਦਾ ਫੰਡਾ ਸੀ ਮੋਦੀ ਜੀ ਦਾ ਕਿ ਇਸ ਵਾਰ ਚਾਰ ਸੌ ਤੋਂ ਪਾਰ ਜਿਹੜੀ ਇਹਨਾਂ ਦੀ ਐਨਡੀਏ ਹੈ ਉਹ ਪ੍ਰਾਪਤ ਕਰੇਗੀ, ਅਗਰ ਚਾਰ ਸੌ ਤੋਂ ਪਾਰ ਹੋ ਜਾਂਦਾ ਤੇ ਅੱਜ ਇਹ ਜਿਹੜੀ ਦਿਲ ਚੋਂ ਗੱਲ ਨਿਕਲ ਕੇ ਆਈ ਆ ਅਮਿਤ ਸ਼ਾਹ ਦੇ, ਤੁਸੀਂ ਦੇਖ ਸਕਦੇ ਹੋ ਇਹਨਾਂ ਲੋਕਾਂ ਨੇ ਸੰਵਿਧਾਨ ਦਾ ਕੀ ਹਾਲ ਕਰਨਾ ਸੀ। ਅਸੀਂ ਲੋਕਾਂ ਨੇ ਇਹ ਦੇਖਿਆ, ਸਾਡੇ ਲਈ ਭਗਵਾਨ ਆ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੇ ਜਨਮਾਂ ਜਨਮਾਂ ਦੀਆਂ ਪੰਜ ਹਜ਼ਾਰ ਸਾਲ ਦੀਆਂ ਗੁਲਾਮੀਆਂ ਕੱਟੀਆਂ। ਉਹਨਾਂ ਨੇ ਸਾਨੂੰ ਇੱਕ ਵਧੀਆ ਜੀਵਨ ਦਿੱਤਾ, ਇੱਕ ਸੂਤਰ ਦਿੱਤਾ, ਇੱਕ ਸਾਨੂੰ ਸੰਵਿਧਾਨ ਦੀ ਸ਼ੇਪ ਵਿੱਚ ਐਡਾ ਵਧੀਆ ਗ੍ਰੰਥ ਦਿੱਤਾ ਜਿਹਦੇ ਵਿੱਚ ਸਾਰੇ ਲੋਕ ਇੱਕ ਬਰਾਬਰ ਉਹਨਾਂ ਨੇ ਕਰਕੇ ਰੱਖ ਦਿੱਤੇ। ਦੇਸ਼ ਦਾ ਇੱਕ ਇੱਕ ਇਨਸਾਨ, ਉਹਦੇ ਵਿੱਚ ਮੇਰੀ ਭੈਣ, ਮਾਂ, ਨੌਜਵਾਨ, ਬਜ਼ੁਰਗ, ਸਾਰਿਆਂ ਨੂੰ ਉਹਨਾਂ ਨੇ ਬਰਾਬਰ ਹੱਕ ਦਿੱਤੇ। ਮੈਂ ਸਮਝਦਾ ਕਿ ਇਹ ਲੋਕ ਬਾਬਾ ਸਾਹਿਬ ਦੀ ਦੇਣ ਨੂੰ ਅੱਜ ਵੀ ਆਪਣੇ ਦਿਲ 'ਚ ਕਿਤੇ ਥਾਂ ਦੇ ਕੇ ਨਹੀਂ ਰੱਖਦੇ ਪਏ। ਮੈਂ ਇਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਉਹ ਉਹ ਟਾਈਮ ਅਸੀਂ ਯਾਦ ਕਰਦੇ ਹਾਂ, ਸਾਡੇ ਬਜ਼ੁਰਗ ਜਦੋਂ ਇਹਨਾਂ ਦੇ ਕਮਰ ਦੇ ਉੱਤੇ ਝਾੜੂ ਵੱਜਿਆ ਹੁੰਦਾ ਸੀ, ਗਲ ਦੇ ਵਿੱਚ ਹਾਂਡੀ ਹੁੰਦੀ ਸੀ, ਕੰਨਾਂ ਦੇ ਵਿੱਚ ਸਿੱਕੇ ਢਾਲ ਕੇ ਪਾਏ ਜਾਂਦੇ ਸੀ ਕਿ ਇਹ ਗ੍ਰੰਥ ਸੁਣ ਨਾ ਸਕਣ, ਇਹਨਾਂ ਨੂੰ ਕੋਈ ਚੰਗੀ ਗੱਲ ਸੁਣ ਨਾ ਸਕੇ, ਇਹ ਮੰਦ ਬੁੱਧੀ ਬਣੇ ਰਹਿਣ। ਹੁਣ ਜੇ ਲੋਕ ਜਾਗਦੇ ਆ ਤੇ ਬਾਬਾ ਸਾਹਿਬ ਬਾਰੇ ਅਸੀਂ ਇਦਾਂ ਦਾ ਜਿਹੜਾ ਪ੍ਰਚਾਰ ਆ ਨਾ ਉਹਨੂੰ ਬਰਦਾਸ਼ਤ ਕਰਦੇ ਆ। ਮੈਨੂੰ ਪਤਾ ਹੈ ਵਿਪਕਸ਼ ਇਹਦਾ ਠੋਕ ਕੇ ਵਿਰੋਧ ਕਰ ਰਿਹਾ ਔਰ ਉਹ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਿਹਾ, ਅਮਿਤ ਸ਼ਾਹ ਦੇ ਅਸਤੀਫੇ ਦੀ। ਅੱਜ ਇਹ ਜਿਹੜੇ ਸਾਡੀਆਂ ਸੰਸਥਾਵਾਂ ਆ, ਚਾਹੇ ਉਹ ਪੋਲੀਟੀਕਲ ਸਾਥੀ ਆ ਸਾਡੇ, ਚਾਹੇ ਸਮਾਜਿਕ ਆ ਜਾਂ ਧਾਰਮਿਕ ਆ ਜਾਂ ਅੰਬੇਡਕਰੀ ਸਾਡੇ ਸਾਥੀ ਆ, ਸਾਰੇ ਹੀ ਇਸ ਗੱਲ ਦੀ ਡਿਮਾਂਡ ਕਰਦੇ ਆ ਕਿ ਅਮਿਤ ਸ਼ਾਹ ਨੂੰ ਆਪਣੀ ਜਿਹੜਾ ਇਹਦੇ ਦਿਲ ਦੇ ਅੰਦਰੋਂ ਗੁਬਾਰ ਨਿਕਲਿਆ, ਇਹਦੇ ਦਿਲ ਦੇ ਅੰਦਰੋਂ ਕ੍ਰੋਧ ਨਿਕਲਿਆ, ਉਹਦੇ ਤਹਿਤ ਇਹਨੂੰ ਅਸਤੀਫਾ ਦੇ ਕੇ ਚਲਿਆ ਜਾਣਾ ਚਾਹੀਦਾ।
ਸਾਡੇ ਦੇਸ਼ ਦੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਜ- ਜਿਹੜੇ ਕਿ ਭਾਰਤ ਰਤਨ ਵੀ ਉਹਨਾਂ ਨੂੰ ਮਿਲਿਆ ਹੋਇਆ ਵਾ, ਔਰ ਜਿਹੜੇ ਅਮਿਤ ਸ਼ਾਹ ਜੀ ਨੇ, ਉਹਨਾਂ ਨੇ ਸੰਸਦ ਦੇ ਵਿੱਚ ਜਿਹੜੇ ਸ਼ਬਦ ਕਹੇ ਨੇ ਭੀਮ ਰਾਓ ਅੰਬੇਦਕਰ ਬਾਰੇ ਵੀ ਜੇ ਤੁਸੀਂ ਰੋਜ਼ ਅੰਬੇਦਕਰ ਅੰਬੇਦਕਰ ਕਰਦੇ ਹੋ, ਜੇ ਤੁਸੀਂ ਪਰਮਾਤਮਾ ਦਾ ਨਾਂ ਲੈਂਦੇ ਤੇ ਤੁਹਾਡੀਆਂ ਸੱਤ ਪੀੜ੍ਹੀਆਂ ਸਵਰਗ ਦੇ ਵਿੱਚ ਚਲੇ ਜਾਂਦੀਆਂ। ਲੇਕਿਨ ਜਿਹੜਾ ਇਹਨਾਂ ਦਾ ਬਿਆਨ ਆ, ਉਹ ਬਹੁਤ ਗਲਤ ਆ। ਸਾਰੇ ਅੱਜ ਦੇਸ਼ ਦੇ ਵਿੱਚ ਇਹਨਾਂ ਨੇ ਜਿਹੜਾ ਅਮ, ਸਦਨ ਦੇ ਵਿੱਚ, ਭਰੀ ਸਦਨ ਦੇ ਵਿੱਚ ਸਾਰਿਆਂ ਦੇ ਸਾਹਮਣੇ ਇਹ ਸ਼ਬਦ ਕਹੇ ਆ। ਇਹਦੇ ਵੀ ਸਾਡੇ ਦੇਸ਼ ਵਾਸੀ ਇਸ ਚੀਜ਼ ਦੀ ਬਹੁਤ ਨਿੰਦਾ ਕਰ ਰਹੇ ਨੇ ਔਰ ਇਹਨਾਂ ਨੇ ਉਲਟਾ ਰਾਹੁਲ ਗਾਂਧੀ ਜੀ ਤੇ ਵੀ ਐਫ ਆਈ ਆਰ ਦਰਜ ਕਰ ਦਿੱਤੀ ਆ, ਕਿਉਂਕਿ ਇੱਕ ਸਾਡੇ ਲੀਡਰ ਸਾਹਿਬਾਨ ਸ਼੍ਰੀ ਰਾਹੁਲ ਗਾਂਧੀ ਜੀ ਨੇ, ਜਿਨ੍ਹਾਂ ਨੇ ਇਸ ਆਵਾਜ਼ ਨੂੰ ਉਠਾਇਆ ਔਰ ਉਹਨਾਂ ਦੇ ਐਫ ਆਈ ਆਰ ਉਹਨਾਂ ਦੇ ਉੱਤੇ ਦਰਜ ਕਰ ਦਿੱਤੀ। ਇਹ ਬਹੁਤ ਮੰਦਭਾਗੀ ਗੱਲ ਹੈ ਔਰ ਮੋਦੀ ਸਰਕਾਰ ਨੂੰ ਚਾਹੀਦਾ, ਜਿਹੜੇ ਗ੍ਰਹਿ ਮੰਤਰੀ ਨੇ, ਆਪਣੇ ਆਪਣੀ ਯੋਗਤਾ ਨਹੀਂ ਉਹਨਾਂ ਨੇ ਦੇਖੀ। ਤੁਸੀਂ ਗ੍ਰਹਿ ਮੰਤਰੀ ਹੋ ਔਰ ਤੁਸੀਂ ਭੀਮ ਰਾਓ ਅੰਬੇਦਕਰ ਜੀ ਬਾਬਾ ਸਾਹਿਬ ਬਾਰੇ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ। ਇਹਨਾਂ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਸਾਡੇ ਜ- ਅੱਜ ਦੇਸ਼ ਵਾਸੀ ਪੂਰੇ ਦੇਸ਼ ਦੇ ਵਿੱਚ ਅੱਜ ਮ- ਧਰਨੇ ਦੇ ਰਹੇ ਨੇ ਔਰ ਅਮਿਤ ਸ਼ਾਹ ਦੇ ਪੁਤਲੇ ਵੀ ਫੂਕੇ ਜਾ ਰਹੇ ਨੇ ਔਰ ਸਾਡੇ Mukerian ਦੇ ਵਿੱਚ ਵੀ ਸਾਡੇ ਜਿੰਨੇ ਵੀ ਸਮਾਜ ਦੇ ਬੰਦੇ ਨੇ, ਸਾਡੇ ਜ- ਜਿੰਨੇ ਵੀ ਨਾਗਰਿਕ ਨੇ, ਸਾਰੇ ਰਲ ਮਿਲ ਕੇ ਅੱਜ ਅ, ਧਰਨਾ ਦੇ ਰਹੇ ਨੇ ਔਰ ਪੁਤਲਾ ਵੀ ਅਸੀਂ ਉਹਨਾਂ ਦਾ ਫੂਕਾਂਗੇ, ਕਿਉਂਕਿ ਉਹਨਾਂ ਨੇ ਜਿਹੜੇ ਭੀਮ ਰਾਓ ਅੰਬੇਦਕਰ ਵਾਲੇ ਜਿਹੜੇ ਸ਼ਬਦ ਕਹੇ ਆ, ਉਹ ਅੱਛੇ ਨਹੀਂ ਕਹੇ। ਸੋ
ਜੈ ਭੀਮ, ਜੈ ਭਾਰਤ। ਅੱਜ ਅਸੀਂ ਸਾਰੇ ਹੀ ਮੇਰੇ ਸਾਥੀ ਅੰਬੇਦਕਰਵਾਦੀ ਇੱਥੇ ਇਕੱਠੇ ਹੋਏ ਹਾਂ ਆਪਾਂ, ਕਿਉਂਕਿ ਆਪਣੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਜਿੰਨਾ ਤੁਸੀਂ ਅੰਬੇਦਕਰ ਜੀ ਦਾ ਨਾਮ ਲੈਂਦੇ ਹੋ, ਜੇ ਉਹ ਤੁਸੀਂ ਪਰਮਾਤਮਾ ਦਾ ਨਾਮ ਲਿਆ ਹੁੰਦਾ ਤਾਂ ਪਰਮਾਤਮਾ ਨੂੰ ਪਾ ਲੈਂਦੇ। ਮੈਂ ਕਹਿੰਦਾ ਸਾਡੇ ਲਈ ਤਾਂ ਰੱਬ ਹੀ ਡਾਕਟਰ ਬੀ ਆਰ ਅੰਬੇਦਕਰ ਹੈ, ਕਿਉਂਕਿ ਜਿਹੜੇ ਆਪਾਂ ਮੁਕਾਮ ਤੇ ਪਹੁੰਚੇ ਆ, ਉਹਨਾਂ ਦੀ ਹੀ ਦੇਣ ਹੈਗੀ ਹੈ। ਤਾਂ ਮੈਂ ਉਹਨਾਂ ਨੂੰ ਰੱਬ ਮੰਨਦਾ ਆ, ਤਾਂ ਸਾਡੇ ਰੱਬ ਦੇ ਪ੍ਰਤੀ ਜਿਨ ਗਲਤ ਵਰਡ ਬੋਲੇ ਆ, ਮੈਂ ਚਾਹੁੰਦਾ ਆ ਕਿ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ ਆ, ਤੇ ਆਪਾਂ ਉਹ ਵਿਰੋਧ ਅੱਜ ਜਤਾ ਰਹੇ ਹਾਂ ਇੱਥੇ ਸਾਰੇ ਮਿਲ ਕੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਾਥੀਓ, ਅੰਬੇਦਕਰ ਸੰਸਥਾ ਜਿੰਨੀਆਂ ਵੀ ਹੈ, ਇਹਨਾਂ ਵੱਲੋਂ ਜੋ ਕਹਿੰਦੇ ਮਨ ਦੀ ਗੱਲ, ਦਿਲ ਦੀ ਗੱਲ ਮਨ ਤੇ ਆ ਜੇ, ਜ਼ੁਬਾਨ ਤੇ ਆ ਜੇ, ਕਿਉਂਕਿ ਇਹ ਲੋਕਾਂ ਨੇ ਸੋਚਿਆ ਸੀ ਕਿ ਬਾਰ-ਬਾਰ ਅੰਬੇਦਕਰ ਅੰਬੇਦਕਰ ਕਰਨਾ, ਕਿਉਂ ਅੰਬੇਦਕਰੀਆਂ ਦਾ ਕੰਮ ਹੈ ਕਿ ਬਾਬਾ ਸਾਹਿਬ ਨੂੰ ਮੰਨਣਾ। ਸਾਡੀ ਅੱਜ ਬਾਬਾ ਸਾਹਿਬ ਦੀ ਬਦੌਲਤ ਹੀ ਅੱਜ ਅਸੀਂ ਬੋਲ ਰਹੇ ਹਾਂ। ਜੇ ਸਾਡੇ ਭਗਵਾਨ ਨੂੰ ਇਸ ਤਰ੍ਹਾਂ ਮਾੜਾ ਕਿਹਾ, ਇਹ ਬਹੁਤ ਇਹਦੇ ਵਾਸਤੇ ਗਲਤ ਗੱਲ ਹੈ ਕਿ ਜਿਹੜੇ ਭਗਵਾਨ, ਜਿਹੜੇ ਕਹਿੰਦੇ ਭਗਵਾਨ ਦਾ ਨਾਮ ਲੈ ਕੇ ਅਸੀਂ ਕਹਿੰਦੇ ਸਵਰਗਾਂ ਵਿੱਚ ਵਾਸਾ ਕਰਨਾ ਹੈ, ਉਹ ਭਗਵਾਨ ਦੀ ਗੱਲ ਕਰਦੇ ਪਏ। ਭਗਵਾਨ ਨੇ ਸਾਨੂੰ ਅੱਜ ਤੱਕ ਸ- ਬਚਾਇਆ ਤੇ ਨਹੀਂ। ਜੇ ਅੱਜ ਬਦੌਲਤ ਸਾਡੇ ਬਾਬਾ ਸਾਹਿਬ ਦੀ ਬਦੌਲਤ ਹੀ ਅੱਜ ਇੱਥੇ ਖੜੇ ਹਾਂ। ਸਾਡੇ ਬਾਬਾ ਸਾਹਿਬ ਨੂੰ ਕੋਈ ਮਾੜਾ ਕਹੇ, ਇਸ ਤੇ ਅਸੀਂ ਸਖਤ ਵਿਰੋਧ ਕਰਦੇ ਹਾਂ।
ਇਸ ਸਦੀ ਦਾ ਸਭ ਤੋਂ ਬੁੱਧੀਮਾਨ ਵਿਅਕਤੀ ਪਰਮ ਪੂਜਯ ਡਾਕਟਰ ਬੀ ਆਰ ਅੰਬੇਦਕਰ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਹਜ਼ਾਰਾਂ ਸਾਲਾਂ ਦੀ ਗੁਲਾਮੀ ਨੂੰ ਕੱਟ ਕੇ ਮਾਨਵਤਾਵਾਦੀ ਫਲਸਫਾ ਜਿਹੜਾ ਹੈ ਭਾਰਤੀ ਸੰਵਿਧਾਨ ਦਿੱਤਾ, ਔਰ ਇਸ ਦੇਸ਼ ਦਾ ਗ੍ਰਹਿ ਮੰਤਰੀ ਜਿਹਨੇ ਕਿ ਬੜੀ ਭੱਦੀ ਸ਼ਬਦਾਵਲੀ ਬਾਬਾ ਸਾਹਿਬ ਬਾਰੇ ਵਰਤੀ ਹੈ, ਔਰ ਸਾਰੀਆਂ ਅੰਬੇਦਕਰ ਸੇਵਾਵਾਂ ਔਰ ਗੁਰੂ ਰਵਿਦਾਸ ਮਿਸ਼ਨ ਨੂੰ ਮੰਨਣ ਵਾਲੇ ਲੋਕ, ਭਗਵਾਨ ਬਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਲੋਕ ਔਰ ਮਹਾਸ਼ਾ ਬਰਾਦਰੀ ਦੇ ਜਿਹੜੇ ਜਿੰਨੇ ਵੀ ਦਲਿਤ ਸਮੁਦਾਇ ਦੇ ਲੋਕ, ਪਰਮ ਪੂਜਯ ਬਾਬਾ ਸਾਹਿਬ ਨੂੰ ਮੰਨਣ ਦੇ ਵਾਲੇ ਲੋਕ ਹੈ, ਉਹ ਸਾਰੇ ਹੀ ਇਸ ਅਮਿਤ ਸ਼ਾਹ ਦੇ ਬਿਆਨ ਦੀ ਨਿਖੇਧੀ ਕਰਦੇ ਆ। ਜੈ ਭੀਮ, ਜੈ ਭਾਰਤ।